ਜ਼ਿਲ੍ਹਾ ਪਠਾਨਕੋਟ ਦੇ ਪਿੰਡ ਗੰਦਲਾ ਲਾਹੜੀ ਵਿਖੇ ਮੁੜ ਵੇਖੇ ਗਏ ਚਾਰ ਸ਼ਕੀ। ਸੋਲਾਂ ਤੋਂ ਸਤਾਰਾਂ ਜੁਲਾਈ ਦੀ ਰਾਤ ਨੂੰ ਕਰੀਬ ਦੋ ਦਸ਼ਮਲਵ ਤਿੰਨ ਸਿਫਰ ਵਜੇ ਵੇਖੇ ਗਏ ਸ਼ਕੀ। ਪੁਲਿਸ ਅਤੇ ਸੁਰੱਖਿਆ ਏਜੰਸੀਆਂ ਹੋਇਆ ਚੌਕਸ। ਖੇਤਾਂ 'ਚ ਪਾਣੀ ਲਗਾ ਰਹੇ ਇੱਕ ਸ਼ਖਸ ਤੋਂ ਸ਼ਕੀਆਂ ਨੇ ਮਾਮੂਨ ਕੈਂਟ ਦਾ ਪੁੱਛਿਆ ਰਾਹ, ਪੁਲਿਸ ਵੱਲੋਂ ਚਲਾਇਆ ਗਿਆ ਸਰਚ ਆਪਰੇਸ਼ਨ। ਜ਼ਿਲ੍ਹਾ ਪਠਾਨਕੋਟ ਵਿਖੇ ਸ਼ੱਕੀ ਅਨਸਰਾਂ ਦਾ ਵੇਖਿਆ ਜਾਣਾ ਲਗਾਤਾਰ ਜਾਰੀ ਹੈ। ਦੱਸਦੇ ਚੱਲੀਏ ਕਿ ਪਿਛਲੇ ਦਿਨੀ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕੇ ਬੁਮਿਆਲ ਦੇ ਨੇੜਲੇ ਪਿੰਡ ਵਿਖੇ ਦੋ ਸ਼ੱਕੀ ਅਨਸਰਾਂ ਵੱਲੋਂ ਕਿਸੇ ਦੇ ਘਰ ਜਾ ਰੋਟੀ ਮੰਗੀ ਸੀ, ਜਿਸ ਦੇ ਬਾਅਦ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਸੀ। ਉਸ ਦੇ ਬਾਅਦ ਜ਼ਿਲ੍ਹੇ ਦੇ ਇਲਾਕੇ ਬੇੜੀਆਂ ਵਿਖੇ ਸ਼ੱਕੀ ਵੇਖੇ ਜਾਣ ਦੀ ਗੱਲ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਮੁੜ ਇੱਕ ਵਾਰ ਸੁਰੱਖਿਆ ਏਜੰਸੀਆਂ ਵੱਲੋਂ ਸਰਚ ਆਪਰੇਸ਼ਨ ਕੀਤੇ ਗਏ ਸੀ ਅਤੇ ਹੁਣ ਇੱਕ ਵਾਰ ਮੁੜ ਮਿਤੀ ਸੋਲਾਂ ਤੋਂ ਸਤਾਰਾਂ ਜੁਲਾਈ ਦੀ ਰਾਤ ਨੂੰ ਖੇਤਾਂ ਵਿੱਚ ਪਾਣੀ ਲਗਾ ਰਹੇ ਇੱਕ ਸ਼ਖਸ ਨੂੰ ਚਾਰ ਸ਼ੱਕੀ ਦਿਸੇ, ਜਿਨ੍ਹਾਂ ਵੱਲੋਂ ਪੀੜਿਤ ਕੋਲੋਂ ਮਾਮੂਨ ਕੈਂਟ ਦਾ ਰਸਤਾ ਪੁੱਛਿਆ ਗਿਆ, ਜਿਸ ਦੇ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਇਸ ਸਬੰਧੀ ਜਦ ਪੀੜਿਤ ਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਸੋਲਾਂ ਸਤਾਰਾਂ ਜੁਲਾਈ ਦੀ ਰਾਤ ਨੂੰ ਉਹ ਖੇਤਾਂ ਵਿੱਚ ਪਾਣੀ ਦੇ ਰਿਹਾ ਸੀ ਕਿ ਚਾਰ ਆਰਮੀ ਦੀ ਵਰਦੀ ਪਾਏ ਸ਼ਖਸ ਉਸਦੇ ਕੋਲ ਆਏ ਅਤੇ ਉਸ ਕੋਲੋਂ ਮਾਮੂਨ ਕੈਂਟ ਦਾ ਰਸਤਾ ਪੁੱਛਿਆ ਗਿਆ। ਮੇਰੇ ਰਸਤਾ ਦੱਸਣ ਤੇ ਬਾਅਦ ਉਹਨਾਂ ਵਿੱਚੋਂ ਇੱਕ ਸ਼ਖਸ ਨੇ ਕਿਹਾ ਕਿ ਰਾਹ ਵਿੱਚ ਕੁੱਤੇ ਵੀ ਹੋਣਗੇ। ਇਹ ਗੱਲ ਬੋਲ ਕੇ ਉਹ ਮੌਕੇ ਤੋਂ ਵਾਪਸ ਚਲੇ ਗਏ। ਪੀੜਿਤ ਨੇ ਦੱਸਿਆ ਕਿ ਉਹ ਲੋਕ ਹਥਿਆਰਬੰਦ ਸਨ, ਜਿਸ ਦੀ ਸ਼ਿਕਾਇਤ ਪਿੰਡ ਦੇ ਸਰਪੰਚ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਹੈ। ਦੂਜੇ ਪਾਸੇ ਜਦ ਇਸ ਸਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਪਿੰਡ ਗੰਦਲਾ ਲਾੜੀ ਵਿਖੇ ਚਾਰ ਸ਼ੱਕੀ ਵੇਖੇ ਗਏ ਨੇ, ਜੋ ਕਿ ਹਥਿਆਰਬੰਦ ਸਨ, ਜਿਸ ਦੇ ਚੱਲਦੇ ਉਹਨਾਂ ਵੱਲੋਂ ਫੌਰੀ ਤੌਰ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਜ਼ਿਲ੍ਹੇ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਨਹੀਂ ਤੇ ਉਹ ਵਿਚਾਰਾ ਕਿਸੇ ਦੇ ਲੱਗੇ ਦਾ ਸੀ। ਮੈਂ ਮਤਲਬ ਪਿੰਡ ਗੰਦਲਾੜੀ, ਮੈਂ ਐਕਸ ਸਰਪੰਚ। ਮਤਲਬ ਕੋਹਾ ਦਾ ਖੇਤਾਂ ਦੇ ਪਾਣੀ ਲਾਣ ਗਿਆ ਸੀ ਤੇ ਪਾਣੀ ਲਾ ਕੇ ਤੇ ਉਹਨਾਂ ਨੂੰ ਕੋਈ ਦੋ ਢਾਈ ਵਜੇ ਨਾਲ ਕੋਈ ਬੰਦੇ ਲੱਭੇ ਉਹਨਾਂ ਨੂੰ। ਉਹ ਕਹਿਣ ਲੱਗੇ ਵੀ ਸਾਨੂੰ ਰਸਤਾ ਦੱਸੋ। ਤੇ ਉਹ ਕਹਿਣ ਲੱਗਿਆ ਵੀ ਰਸਤਾ ਤੇ ਇੱਧਰ ਤੇ ਪਿੰਡ ਨੂੰ ਕੁੱਤੇ ਪੈਂਦੇ ਨੇ ਤੇ ਤੁਸੀਂ ਜਿੱਧਰ ਮਰਜ਼ੀ ਚੱਲ ਜਾਓ, ਠੀਕ ਹੈ।
ਕਿੱਥੋਂ ਦਾ ਰਸਤਾ ਪੁੱਛਿਆ ਕਰਦੇ ਸੀ?
ਉਹ ਪੁੱਛਦੇ ਬਮੂ ਟੈਂਕ ਦਾ। ਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਹਨੇਰਾ ਨਹੀਂ ਪਤਾ ਲੱਗਣਾ। ਉਹ ਡਰਦਾ ਵਿਚਾਰਾ ਅ, ਘਾਬਰ ਗਿਆ। ਉਸ ਕਾਰਨ ਕਰੀਏ ਫਿਰ ਪਿੰਡ 'ਚ ਇਦਾਂ ਰੌਲਾ ਜਿਹਾ ਪਈ ਗਿਆ।
ਇਹ ਦਿਨ ਦਾ ਟਾਈਮ ਸੀਗਾ, ਰਾਤ ਦਾ?
ਰਾਤ ਦਾ ਦੋ ਢਾਈ ਵਜੇ ਦਾ।
ਤੇ ਉਹ ਬੰਦੇ ਕਿਸ ਤਰ੍ਹਾਂ ਦੇ ਹਾਲਾਤ ਉਹਨੇ ਦੱਸੇ ਵੀ ਕਿਸ ਤਰ੍ਹਾਂ ਦੇ ਸੀਗੇ?
ਉਹ ਕਹਿੰਦਾ ਕਿ ਉਹਨਾਂ ਨੇ ਵਰਦੀਆਂ ਵੁਰਦੀਆਂ ਪਾਈ ਦੀਆਂ ਸੀ।
ਕਿਹੜੀਆਂ ਵਰਦੀਆਂ ਸੀ?
ਜਾਂ ਆਰਮੀ ਦੀਆਂ।
ਕੋਈ ਅਸਲਾ ਵਗੈਰਾ ਸੀ ਉਹਨਾਂ ਕੋਲ?
ਉਹ ਨਹੀਂ ਇੰਨਾ ਨਹੀਂ ਪਤਾ। ਕਹਿੰਦਾ ਕਹਿੰਦਾ ਮੈਂ ਦੇਖਿਆ, ਉਹ ਆਪੇ ਸਹਿਮੀ ਆ ਵਿਚਾਰਾ ਤੇ ਉਹਨੂੰ ਕੀ ਕਰਾਂ ਸੀ ਗੱਲ। ਉਹ ਡਰਦਾ ਮਾਰਾ ਉਸ ਬੁਖਾਰ ਚੜ ਗਿਆ ਵਿਚਾਰੇ ਨੂੰ, ਟੱਟੀਆਂ ਲੱਗੀ ਪਈਆਂ ਵਿਚਾਰੇ ਨੂੰ। ਉਹ ਬੜੇ ਮੁਸ਼ਕਲ ਰੋਂਦਾ ਰੜਾਂਦਾ ਘਰ ਨੂੰ ਆਇਆ ਵਿਚਾਰਾ।
ਕੰਪਲੇਂਟ ਕਰਤੀ ਹੈ ਪੁਲਿਸ ਨੂੰ ਇਹ ਸੀ?
ਇਹ ਨਹੀਂ ਪਤਾ ਵੀ ਕੀਤੀ ਚਾਹੇ ਨਹੀਂ।
ਪਿੰਡ 'ਚ ਪੁਲਿਸ ਆ ਰਹੀ ਹੈ ਵੈਸੇ ਉਸ ਤਰ੍ਹਾਂ ਪੁਲਿਸ?
ਹਾਂ, ਆਏ ਤੇ ਕਰਦੀ ਹੈ ਜੀ ਪੁਲਿਸ ਪਿੰਡ 'ਚ, ਪੁੱਛੇ ਤੇ ਕਰਦੇ ਨੇ ਪਿੰਡ।
ਕੋਈ ਦੱਸਿਆ ਕਿ ਕੀ ਬੋਲਦੇ ਪਏ ਸੀ ਜਾਂ ਬੋਲੀ ਬਾਣੀ ਕਿਸ ਤਰ੍ਹਾਂ ਦੀ ਸੀ ਉਹਨਾਂ ਦੀ?
ਉਹ ਨਹੀਂ, ਹੁਣ ਕਹਿੰਦੇ ਕਿ ਬੋਲੀ ਬਾਣੀ, ਉਹ ਵਿਚਾਰਾ ਡਰਦਾ ਬੋਲੇ ਨਹੀਂ ਕਰਦਾ, ਉਹਨੂੰ ਕੀ ਦੱਸਣੀ ਬੋਲੀ ਬਾਣੀ। ਉਹ ਘਾਬਰ ਗਿਆ, ਦੋ ਢਾਈ ਵਜੇ ਦਾ ਟਾਈਮ ਸੀ, ਉਹ ਘਾਬਰ ਗਿਆ ਵਿਚਾਰਾ, ਉਹਨੂੰ ਕੀ ਬੋਲੀ। ਉਹ ਅਸੀਂ ਪੁੱਛਿਆ, ਉਹ ਅੱਗੇ ਵਿਚਾਰੇ ਸਾਹ ਸੁੱਕ ਗਏ।
ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਏਰੀਆ ਦੇ ਵਿੱਚ ਕਿਸੇ ਵਿਅਕਤੀ ਨੇ ਸਸਪੀਸ਼ੀਅਸ ਪਰਸਨ ਦੇਖਿਆ। ਉਹਦੇ ਤਹਿਤ ਅਸੀਂ ਅੱਜ ਇੱਕ ਕੰਬਿੰਗ ਅਪ ਸਰਚ ਆਪਰੇਸ਼ਨ ਚਲਾਇਆ, ਜਿਹਦੇ 'ਚ ਪੀਐਸ ਸੁਜਾਨਪੁਰ ਤੇ ਸ਼ਾਹਪੁਰ ਕੰਡੀ ਦੇ ਕਾਫੀ ਪਿੰਡਾਂ ਦੇ ਵਿੱਚ ਸਰਚ ਅਭਿਆਨ ਕੀਤਾ ਗਿਆ, ਜਿਹੜਾ ਕਿ ਮਾਰਨਿੰਗ ਅਰਾਊਂਡ ਛੇ o'clock ਤੋਂ ਲੈ ਕੇ ਤੇ ਦੋ ਕੁ ਵਜੇ ਤੱਕ ਅਸੀਂ ਸਾਰੇ ਪਿੰਡਾਂ 'ਚ ਸਰਚ ਕੀਤੀ, ਅਬੈਂਡਨਡ ਬਿਲਡਿੰਗਸ ਚੈੱਕ ਕਰਵਾਈਆਂ, ਡੇਰਾਸ ਚੈੱਕ ਕਰਵਾਏ ਤੇ ਪਬਲਿਕ ਦੇ ਨਾਲ ਵਾਰਤਾਲਾਪ ਕੀਤਾ।